ਹਾਂਜੀ।
ਇਹਦੇ ਕਰਕੇ ਲੱਗੂਗਾ।
ਕਿੱਧਰ ਗਿਆ ਜੀਤੀ?
ਉਹ ਸੀਗਾ ਜੀ।
ਹੋਰ ਕੀ ਹਾਲ ਹੈ?
ਵਧੀਆ ਬਾਈ। ਲਓ ਜੀ,
ਠੀਕ ਹੈ। ਫਿਰ ਹੁਣ ਉੱਪਰ ਹੁਣ
ਬਸ ਐਵੇਂ ਜ਼ਿਕਰ ਹੀ ਆ ਜਿਵੇਂ ਹੈਗਾ
ਨਹੀਂ ਸਾਰੇ ਬਣਾਉਣਾ ਕਿ ਮੂਹਰੇ ਮੂਹਰੇ ਲਾਉਣਾ ਉੱਪਰ?
ਸਾਰਾ ਕਿਵੇਂ।
ਮਤਲਬ ਆਹ ਤਾਂ ਛੱਡੋਗੇ ਪਿਛਲੇ ਕਮਰੇ ਤੱਕ, ਇਹ ਵੀ ਪਾਉਣਾ ਉੱਪਰ
ਆਦਾ ਛੱਡਣਾ ਵਿਹੜਾ ਜਾਂ ਇੱਥੋਂ ਲੈ ਕੇ ਛੱਡਣਾ
ਹੈ? ਅੱਛਾ,
ਇੱਕ ਵਿੰਡੋ ਲੱਗੂ, ਇੱਕ ਚੁਗਾਠ ਲੱਗੂ ਮਗਰ ਬਸ ਐਂ।
ਮਗਰ ਪਿੱਛੇ ਜਾਣ ਨੂੰ ਡਬਲ ਜਾਣ ਨੂੰ।
ਹਾਂ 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 ਆਹੀ ਉਹ ਆਹੀ ਲੱਗੂਗੀ ਬਸ, ਉਹ ਜਿਹੜਾ ਪੋਰਚ ਜਿਹਾ ਬਣਾਇਆ ਆਪਾਂ ਤਾਂ। ਹਾਂ, ਆਹ ਤਾਂ ਆਪਾਂ ਲਾਉਂਦੇ ਨਹੀਂ, ਆਹ ਤਾਂ ਬੰਦ ਹੀ ਕਰਨੀ ਆ।
ਹੂੰ, ਠੀਕ ਹੈ।
ਇੱਥੇ ਵੀ ਜਗਾਠ ਲੱਗੂਗੀ ਨਾ ਇੱਕ, ਹਨਾ ਬਾਗੀ?
ਹੂੰ,
ਜਿਹੜੀ ਆਹ ਜਗਾਠ ਵੀ ਬੰਦ ਹੀ ਕਰਨੀ ਆਪਾਂ,
ਹਾਂ ਹਾਂ।
ਕਿਉਂ ਚਾਰ ਜਗਾਠਾਂ ਲਾਉਣੀਆਂ, ਇਹ 'ਚ ਪੰਜ ਹੈ।
ਠੀਕ ਹੈ।
ਹੂੰ, ਅਤੇ ਇੱਕ ਇੱਥੇ ਆਪਣਾ ਪੌੜੀਆਂ ਦੇ ਉੱਤੇ ਹੋ ਗਈ ਆਪਣੀ ਵਿੰਡੋ।
ਉਹ ਵਿੰਡੋ ਕੱਲੇ ਸ਼ੀਸ਼ੇ ਵਾਲੀ,
ਹਾਂ, ਬੱਗੀ ਕਿਵੇਂ ਕਰ ਗਏ ਉਹ?
ਉਹ ਤਾਂ ਫਿਰ ਕੱਲਾ ਸ਼ੀਸ਼ਾ ਫਿਕਸ ਕਰਵਾ ਲਓ ਯਾਰ।
ਜਿਵੇਂ ਇਹਦੇ ਨਾਲ ਦੀ ਤਾਂ ਲਵਾਉਣੀ,
ਆਹ ਆਹ
ਇਹ ਕਿਹੜਾ ਖੁੱਲਣਾ ਪੱਲਾ? ਪੱਲਾ ਐਡਾ ਉੱਚਾ ਖੁੱਲਦਾ ਨੀਗਾ।
ਉਹ ਉਹੀ ਤਾਂ ਗੱਲ ਆ ਨਾ, ਉਹ ਮੇਰਾ ਪਿਓ ਮੰਨਦਾ ਨਹੀਂ, ਕਹਿੰਦਾ ਦੂਜੀਆਂ ਲਵਾਉਣੀਆਂ ਜਿਵੇਂ ਆਹ 'ਚ ਲੱਗੀਆਂ। ਮੈਂ ਕਿਹਾ ਵੀ ਇਹ 'ਚ ਇੰਨੀਆਂ ਲੋਟ ਨਹੀਂ ਆਉਣਾ ਬਾਰੀਆਂ ਦਾ ਯਾਰ। ਤੂੰ ਦੱਸ ਬੱਗੀ ਕਿਵੇਂ ਕਰਕੇ।
ਇੱਕ ਤਾਂ ਨਾ ਆਹ ਆਪਣੀ ਵਿੰਡੋ ਆ ਗਈ ਉਹ ਮੰਨ ਲਾ,
ਹਾਂ, ਇਹ ਤਾਂ ਇਕੱਲਾ ਸੀਸਾ ਹੀ ਪਾਉਣਾ ਜੀ ਤਾਂ,
ਇਹ ਇਹ ਐਂ ਤਾਂ ਹੋ ਜੂ ਬਾਈ, ਫਿਕਸ ਤਾਂ ਹੋ ਸਕਦੀ ਹੈ ਸੀਸਾ।
ਹਨਾ? ਹਾਂ, ਫਿਕਸ ਹੀ ਹੋਊ।
ਹਾਂ ਵੀ ਉਹ ਖੋਲਦਾ ਨਹੀਂ।
ਇੰਨਾ ਉੱਚਾ ਪੱਲਾ ਤਾਂ ਖੁੱਲਦਾ ਨੀਗਾ।
ਹਾਂ,
ਇੱਕ ਵਾਰੀ ਤਾਂ ਲੱਗ ਹੀ ਜਾਊ।
ਉਹ ਵਾਰੀ ਲਾਏਗਾ ਕਿਵੇਂ, ਖੋਲੇ ਕਰੇਗਾ ਕਿਵੇਂ ਉਹਨੂੰ?
ਉਹੀ ਤੁਹਾਨੂੰ ਆਖਿਆ ਤਾਂ ਸੀਗਾ ਮੈਂ ਇੱਥੇ ਵਾਧਰਾ ਜਿਹਾ ਬਣਾ ਦਿਓ, ਤੁਹਾਨੂੰ ਐਂ ਤਾਂ ਆਖਿਆ ਸੀਗਾ।
ਉਹ ਆਏ ਆ ਬਾਈ, ਉਹ ਆਏ ਨਾ ਤਾਂ ਲੱਗੂ ਵਿੰਡੋ, ਫਿਰ ਇੰਨੇ ਉੱਚੇ ਕਿਵੇਂ ਖੋਲੋਗੇ ਇਹਨੂੰ? ਸੀਸਾ ਫਿਕਸ ਹੋਈ ਉਧਰ ਦੀ ਗੱਲ ਮੈਂ ਮੰਨਦਾ ਗੱਲ।
ਅਤੇ ਫਿਰ ਉੱਧਰ ਹੀ ਐਂ ਕਰਾਂਗੇ, ਫਿਰ ਬਾਹਰ ਹੀ ਬਾਰੀ ਲਵਾ ਦਾਂਗੇ, ਫਿਰ ਇੱਧਰੋਂ ਨਾ ਖੋਲਾਂਗੇ, ਬਾਹਰਲੇ ਪਾਸੇ ਬਾਰੀ,
ਬਾਹਰ
ਉੱਧਰਲੇ ਪਾਸੇ।
ਤੇ ਇੱਧਰ ਨਾਲ ਪਾਏਗਾ।
ਅਤੇ ਫਿਰ ਹੋਰ ਫਿਰ ਤਾਂ ਹੀ ਤੁਹਾਨੂੰ ਉਦੋਂ ਆਖਿਆ ਸੀ ਨਾ, ਮੈਂ ਕਿਹਾ ਇੱਥੇ ਤੁਸੀਂ ਉਹ ਰੱਖ ਦਿਓ ਮਾਧਰਾ ਜਿਹਾ ਤੁਰਨ ਫਿਰਨ ਨੂੰ।
ਉਹ ਬਾਦਰਾ ਦਾ ਮਜ਼ਾ ਮੁਜ਼ਾ ਚੜਾਉਣ ਵੇਲੇ ਸਿਰ 'ਚ ਵੱਜੀ ਜਾਂਦਾ ਕਈ ਵਾਰੀ, ਤਾਂ ਚੱਲ ਜਾਣੀ ਪੈਂਦੀ ਚੀਜ਼ ਨੇ।
ਉਹ ਨਹੀਂ ਵੱਜਦਾ ਜੀ ਸਿਰ 'ਚ ਡੂਢ ਕੁ।
ਉਹ ਆਏ ਆ ਤੇਰਾ ਸ਼ਿਕਾਰੇ ਰੱਖਤਾ ਸੀ ਦੰਦੇ, ਸਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ।
ਅਸੀਂ ਇਹ ਨਹੀਂ ਛੱਡਿਆ, ਸਾਨੂੰ ਤਾਂ ਕੀ ਸੀਗਾ।
ਇੱਥੇ ਸਮਾਂ ਦੀ ਉਹ ਹੈ, ਸਭ ਤਾਂ ਫਾਇਦਾ ਸੀ ਇਹਦਾ। ਪਤਾ ਕੀ ਗੱਲ ਹੈ, ਜਾਂ ਤਾਂ ਉਹ ਰਹਿੰਦਾ ਸਵਾ ਤਿੰਨ ਫੁੱਟ, ਜਿੰਨੀ ਇੱਥੇ ਚਗਾਠ ਹੈ, ਜਿੰਨੀ ਪੌੜੀ ਹੈ ਨਾ, ਉਹਨਾਂ ਉਹਨਾਂ ਵੱਧਦਾ, ਉਹਨਾਂ ਵੱਧ ਕੇ ਜਦੋਂ ਉੱਥੇ ਜਾਂਦਾ ਸੀ ਤੇਰਾ ਸਿਰ ਲੱਗਿਆ ਕਰਦਾ,
ਹਾਂ, ਰੋਜ਼ ਵੱਜਿਆ ਕਰਦਾ ਵਿੱਚ।
ਸਮਝੇਗਾ ਤੂੰ? ਫਿਰ ਨਾਲੇ ਇਹਦੀ ਜਿਹੜੀ ਆਪਾਂ ਖਿੜਕੀ ਲਾਵਾਂਗੇ, ਲਾਈਟ ਘਟੂ ਥੱਲੇ,
ਆਹੋ,
ਹਾਂ, ਲੜ ਘਟ ਜਾਂਦੀ ਹੈ।
ਲਾਈਟ ਨਹੀਂ ਪੈਣੀ ਸੀਗੀ ਥੱਲੇ।
ਤੁਹਾਡੂ ਲਾਈਟ ਦਾ
ਹੂੰ
ਆਏ ਪਾਉਂਦੇ ਸੀ ਐਡਾ ਬੜਾ ਲੈਂਟਰ ਪਤਾ, ਉਹ ਦਸ ਫੁੱਟ ਨਾਲ ਸਾਨੂੰ ਕੀ ਫਰਕ ਪੈਂਦਾ?
ਮਾਦਰੇ ਤੇ ਲੋਟ ਨਹੀਂ।
ਇਹ ਤੇਰਾ ਨੁਕਸਾਨ ਸੀਗਾ ਨਾ ਮਾਰ ਟੁੱਟਦਾ ਸੀ ਉਹ।
ਹੂੰ।
ਕਿਉਂ ਤੂੰ ਕਹਿੰਦਾ ਵੀ ਤੋੜੋ?
ਉਹ ਮਗਰੋਂ ਨਹੀਂ ਫਿਰ ਲੋਟ ਆਉਂਦਾ ਹੁੰਦਾ ਕੰਮ, ਇਹੀ ਤਾਂ ਸੋਚਣ ਦੀ ਗੱਲ ਹੁੰਦੀ ਹੈ।
ਹਾਂ, ਮੈਨੂੰ ਪਤਾ ਹੈ। ਹੁਣ ਜਿਹੜਾ ਕੰਮ ਪਹਿਲਾਂ ਹੋ ਪਾਉਂਦੇ ਸੀ ਤਾਂ ਪਾ ਦਿੰਦੇ, ਪਾਉਣ ਤੋਂ ਪਾਇਆ ਤਾਂ ਹੁਣ ਵੀ ਜਾਊਗਾ।
ਹੁਣ ਵੀ ਪੈ ਜੂਗਾ, ਹੁਣ ਵੀ।
ਜਦੋਂ ਇੱਕ ਮਿੰਟ, ਇੱਥੇ ਸਵਾ ਤਿੰਨ ਫੁੱਟ ਪੈ ਗਿਆ, ਇਹ ਇੱਥੇ ਆ ਗਿਆ ਸਵਾ ਤਿੰਨ।
ਹਾਂ
ਜਦੋਂ ਤੂੰ ਇੱਥੇ ਜਾਏਂ ਤੇਰਾ ਸਿਰ ਵੱਜਿਆ ਕਰੂ ਨਾ, ਤੇਰਾ ਮੰਜਾ ਮੁੰਜਾ ਜਾਵੇ ਤਾਂ ਹੁਣ ਤੂੰ ਮੰਨਦਾ।
ਹਾਂ ਹਾਂ, ਕੋਈ ਚੀਜ਼ ਵੀ ਚੱਕ ਕੇ ਲਿਜਾਣੀ ਪੈ ਜਾਂਦੀ ਹੈ।
ਹਾਂ,
ਸਾਡੇ ਦਾ ਸਾਰੇ ਰੈਵਟ ਕੱਢੇ ਹੋਏ ਆ ਬਈ।
ਸਰਦਾਰ ਦਾ ਤੂੰ ਤਾਂ ਰੋਜ਼ ਦਾ ਕੰਮ ਸਾਨੂੰ ਤਾਂ ਪਤਾ।
ਤੁਹਾਡਾ ਤਾਂ ਰੋਜ਼ ਦਾ ਕੰਮ ਹੈ।
ਹੁਣ ਜਿਵੇਂ ਤੂੰ ਕਹਿੰਦਾ ਵੀ ਡੂਢ ਫੁੱਟ ਪਾ ਦੇ, ਡੂਢ ਫੁੱਟ ਤੇ ਜਮਾ ਜਲੂਸ ਨਿਕਲ ਜੂਗਾ, ਬੜਾ ਲੱਗੂ।
ਲੋੜ ਤਾਂ ਬੜਾ ਹੋਊਗਾ।
ਹਾਂ,
ਆਹ ਦੇਖ ਯਾਰ ਕਿਹੜੇ ਕਿਹੜੇ ਬਣਾਉਣੇ ਆ, ਲਿਖਾ ਦੇ
ਹੁਣ ਇਹਦੇ ਅਮ, ਇੱਕ ਤਾਂ ਉਹ ਦੂਜਾ ਕਿੱਧਰ ਗਿਆ ਸਾਈਜ਼ ਨਕਸ਼ੇ ਵਾਲਾ ਸੀ, ਅੱਠਾਂ ਨਕਸ਼ਾ ਉਹ ਸੀਗਾ ਇੱਕ ਹੋਰ,
ਮੂਹਰੋਂ ਚੱਲ
ਉਹ ਅੰਦਰ ਪਿਆ, ਉਹ ਵੀ ਲਿਆਵਾਂ
ਉਹ ਸਾਰੇ ਚੱਕ
ਚੱਕ ਲਿਆ ਉਹਦੀ। ਹਾਂ,
ਕਮੈਂਟ।
ਹੁਣ ਆਹ ਕਿਸ ਤੋਂ ਲਾਉਣੇ ਕਮਰੇ?
ਦੂਜਾ ਨਕਸ਼ਾ, ਉਹ ਦੂਜਾ ਨਕਸ਼ਾ ਦੇ, ਉਹ ਚਗਾਠਾਂ ਵਾਲਾ ਖੋਲ ਕੇ ਦੇਈ। ਆਇਆ ਜੀ ਦੂਜਾ ਨਕਸ਼ਾ, ਬਾਹਰ ਵਿੰਡੋ।
ਹਾਂ, ਇੱਥੇ ਹੁੰਦੇ
ਤੇ ਇੱਕ ਵਾਰ ਜਿਹੜਾ ਇੱਥੇ ਆਊਗਾ।
ਚਾਹੇ ਵਾਲੇ ਉੱਪਰ ਆ ਗਿਆ ਇੰਚ ਦੇ ਬਾਕੀ ਥੋੜਾ ਇੰਚ ਤੇ।
ਇਹ ਥੱਲੜੇ ਦੇ ਕੇ ਸਾਰੇ ਦੀ ਆ।
ਹੂੰ।
ਦੂਜੇ ਪਾਸੇ ਦੇਖੀਏ ਤਾਂ ਚੁਬਾਰੇ ਵਾਲਾ ਕਿਹੜਾ?
ਸਵਾਰ ਵਾਲਾ ਹੀ ਹੈ।
ਹੂੰ।
ਲਿਖਿਆ ਹੋਊਗਾ ਯਾਰ।
ਇਹਦਾ ਮਗਰਲਾ ਆ ਗਿਆ ਯਾਰ।
ਹੂੰ ਹੂੰ।
ਆਹ ਵਿੰਡੋ ਦਾ
ਫਸਟ ਸੈਕਿੰਡ ਲਿਖਿਆ ਹੋਊਗਾ ਇਹਦੇ ਤੇ।
ਫਸਟ ਫਲੋਰ ਆ ਗਿਆ।
ਹਾਂ, ਆਹੀ ਹੈ ਬਈ, ਆਹ ਤਾਂ ਆਪਣਾ ਥੱਲੇ ਵਾਲੀ ਸੀ ਯਾਰ ਇਹ ਡਿਪਾਰਟਮੈਂਟ।
ਹੂੰ ਆ
ਆਹ ਤਾਂ ਥੱਲੇ ਵਾਲਾ ਆ ਗਿਆ ਵੀ
ਇਹ ਥੱਲੇ ਆਹ
ਗਿਆ, ਆਹ
ਵਿੰਡੋ ਦੇ ਹੋ ਹਨਾ।
ਤਾਂ ਹੈ।
ਫਸਟ ਫਲੋਰ ਦਾ ਆ ਗਿਆ।
ਆਹੀ ਆ।
ਹਾਂ, ਇੱਕ ਮਿੰਟ।
ਕੋਈ ਨਹੀਂ, ਆਰਾਮ ਨਾਲ ਬੈਠ ਕੇ ਦੇਖ ਲਓ।
ਦੇਖ ਲੈ ਟਕਾ ਨਾ ਕਿਵੇਂ। ਔਰ ਇੱਕ ਤਾਂ ਵਿੰਡੋ ਦਿੰਦਾ ਹੁਣ ਇਹ ਮੂਹਰਲੀ।
ਆ ਆ ਗਈ ਵਿੰਡੋ।
ਹਾਂ, ਛੇ ਬਈ।
ਪੰਜ
ਆਹ ਵਹੀਂ ਆਖਿਆ ਸੀ ਮੈਂ, ਜਿਵੇਂ ਆਹ ਪਈ ਪਈ ਹੈ।
ਛੇ ਬਾਈ ਸਾਢੇ ਪੰਜ।
ਹਾਂ, ਪੰਜ ਫੁੱਟ ਛੇ ਇੰਚ, ਠੀਕ ਹੈ।
ਐ ਥੋੜ੍ਹਾ ਸਾਢੇ ਪੰਜ, ਐ ਫੁੱਟ ਛੇ।
ਚੌੜੀ ਸੀ ਹੈ ਇਹ।
ਹਾਂ।
ਇਹ 'ਚ
ਇਹ ਓਡੀ ਬਣ ਜੂਗੀ।
ਹੈਂ?
ਓਡੀ ਉਹਦੇ ਜਿੱਡੀ, ਉਹਦੇ ਜਿੱਡੀ।
ਨਾ ਉੱਡੀ ਬਣੂ।
ਨਹੀਂ,
ਨਹੀਂ, ਉਹਦਾ ਚਵਾਰੇ ਵਾਲੇ ਤਾਂ ਆਪਾਂ ਪਹਿਲਾਂ ਸੀਸਾ ਹੀ ਪਵਾਵਾਂਗੇ।
ਨਹੀਂ, ਉਹਦਾ ਤੁਹਾਨੂੰ ਦੱਸ ਦਿਆਂ, ਕੋਈ ਨਹੀਂ,
ਇੱਕ ਮਿੰਟ ਖੜ੍ਹ ਜਾ,
ਹਾਂ।
ਲਿਖ ਲੈਣ ਦੇ ਨੂੰ ਮਾੜਾ ਜਿਹਾ ਤੈਨੂੰ ਸਾਰਾ।
ਖੜ੍ਹ ਜਾ, ਖੜ੍ਹ ਜਾ। ਹੂੰ
ਛੇ ਬਾਈ ਸਾਢੇ ਪੰਜ ਜੀ।
ਹੂੰ ਖੜ੍ਹ ਜਾ।
ਹੂੰ
ਡੀ ਇੱਕ, ਡੀ ਇੱਕ ਆ ਪਿਆ।
ਡੀ
ਹੂੰ
ਕਿੰਨਾ?
ਡੀ ਇੱਕ ਇਹ ਤਾਂ ਨਹੀਂ?
ਆਹੀ ਆ ਡੀ ਇੱਕ ਤਾਂ ਹੈ।
ਇਹ ਤਾਂ ਸਾਰਿਆਂ ਦੀ ਡੀ ਇੱਕ ਲਿਖਿਆ ਪਿਆ।
ਹੈਂ?
ਇਹਦੇ ਵੀ ਡੀ ਇੱਕ ਲਿਖਿਆ, ਇਹਦੇ ਵੀ ਡੀ ਇੱਕ ਲਿਖਿਆ, ਇਹਦੇ ਵੀ, ਇਹ 'ਤੇ ਡੀ ਥ੍ਰੀ ਲਿਖਿਆ, ਇਹ 'ਤੇ ਟੂ ਲਿਖਿਆ। ਡੀ ਇੱਕ ਤਾਂ ਹੈ।
ਹੈਂ?
ਡੀ ਇੱਕ ਤਾਂ ਹੈ ਫਿਰ।
ਹਾਂ, ਤਿੰਨ ਫੁੱਟ ਚਾਰ ਇੰਚ ਦੀ ਹੈ।
ਹੂੰ।
ਤਿੰਨ ਫੁੱਟ ਚਾਰ ਇੰਚ ਦੇਖੀ ਯਾਰ, ਤੀਹ ਤੇ ਯਾਰ।
ਦੇਖੋ
ਤਿੰਨ ਫੁੱਟ ਛੇ ਇੰਚ ਹੈ।
ਆ ਹੈਂ?
ਛੇ ਹੈ, ਚਾਰ ਨਹੀਂ।
ਕਿਹੜੀ ਆ?
ਆਹ ਹਾਂ,
ਤਿੰਨ ਫੁੱਟ ਚਾਰ ਇੰਚ ਹੈ।
ਤਾਂ ਛੇ
ਤਿੰਨ ਫੁੱਟ
ਨਾ, ਛੇ ਹੈ, ਛੇ, ਹਾਂ, ਸਾਢੇ
ਛੇ ਹੈ।
ਛੇ, ਤਿੰਨ
ਤਿੰਨ ਹੈ।
ਇਹ
ਬਰੀਕ ਦੇਖੋ ਤੁਸੀਂ।
ਐਸ ਪੀ ਸਿੰਗਲ ਬਦਾਮ ਹੈ ਇਹ।
ਸਾਢੇ ਤਿੰਨ ਬਾਹਰ ਆ।
ਹੈਂ?
ਹੂੰ, ਬਾਹਰ ਆ।
ਹਾਂ, ਐਸ ਪੀ ਫਿਰ ਇੱਥੋਂ ਹੀ ਹੋਊਗਾ ਇਹਦੀ ਵਾਲੀ।
ਠੀਕ ਹੈ ਨਾ ਗੱਲ? ਹੈਂ, ਇੱਥੇ ਦਿੰਦਾ ਫਿਰ ਇਹ।
ਇਹਦੀ ਇੱਥੇ ਦਿੰਦਾ ਇਹ।
ਇਹ ਜਿਹੜਾ ਚਵਾਰੇ 'ਚ ਉੱਧਰ ਨਿਕਲੂਗਾ, ਪੌੜੀਆਂ ਸਿੱਧ ਨੂੰ ਚੜੂ, ਉਹ ਹੈ।
ਆਹ ਆਪਣੇ ਡਬਲ ਬਦਾਮ ਦੀ ਲੋੜ ਹੀ ਨਹੀਂ।
ਹੂੰ, ਇਹ ਤਾਂ ਲੋੜ ਨਹੀਂ ਡਬਲ ਪਲਾਨ ਦੀ।
ਹਾਂ, ਆਹ ਦੇ ਆਹ ਹੋ ਗਈ ਐਸ ਪੀ ਕੱਟ, ਉਹਦੀ ਹੋਈ ਬਾਥਰੂਮ ਦਿੰਦਾ ਹੈ।
ਉਦੋਂ ਗਾਹਾਂ। ਹਾਂ। ਆਹ ਹਾਂ, ਬਾਥਰੂਮ ਹੈ, ਇਹ ਵੀ ਸਿੰਗਲ ਦੀ ਹੋਊਗੀ।
ਇਹ ਵੀ ਸਿੰਗਲ ਦੀ ਹੋ ਗਈ ਮੰਨ ਲਾ। ਠੀਕ ਹੈ।
ਠੀਕ ਹੈ।
ਤੇ ਆਹ ਡਬਲ ਬਣਾ ਦਿੰਦਾ ਇਹ ਤਾਂ
ਆਹ ਆ ਗਿਆ ਇਹ ਡਬਲ।
ਇਹਦਾ ਆਪਾਂ ਨੂੰ ਲੋੜ ਹੀ ਨਹੀਂ ਡਬਲ ਵਾਲੀ ਤਾਂ, ਉਹ ਉੱਥੇ ਲਾਉਂਦਾ ਹੋਊ ਇਹ।
ਸਵਾ ਤਿੰਨ ਫੁੱਟ ਦੀ,
ਨਹੀਂ, ਉੱਥੇ ਨਹੀਂ ਲਾਉਂਦਾ, ਡਬਲ ਵਾਲੀ ਇੱਥੇ ਲਾਉਂਦਾ ਮੇਨ, ਜਿੱਥੇ ਬਾਹਰ ਕਵਰ ਕਰਨ।
ਉਹ ਮੇਨ ਤਾਂ ਲੱਗੂਗੀ ਫਿਰ।
ਹਾਂ ਹਾਂ, ਸਵਾ ਤਿੰਨ ਦੀ।
ਸਵਾ ਤਿੰਨ ਫੁੱਟ ਦੀ।
ਇੱਥੇ ਦੀ ਕੀ ਲਿਖਿਆ ਇੱਥੇ ਮੇਨ ਤੇ?
ਠੀਕ ਹੈ। ਮੈਂ ਤਾਂ ਸਵਾ ਤਿੰਨ ਕਹਿੰਦਾ ਹੈ।
ਹਾਂ, ਇੱਥੇ ਡੀ ਕਿ ਲਿਖਿਆ।
ਹਾਂ, ਡੀ
ਡਬਲ ਵਾਲੀ ਕਿਵੇਂ?
ਜਾਲੀ ਵਾਲਾ ਪੂਰਾ ਕਿਉਂ?
ਅੱਛਾ ਅੱਛਾ।
ਹੂੰ।
ਆਹ ਲਿਖਿਆ ਡੀ ਟੀ
ਤੇ ਇੱਕ, ਦੋ, ਤਿੰਨ, ਚਾਰ ਚਗਾਠਾਂ ਗਿਣੀ
ਤਿੰਨ, ਚਾਰ ਹੋ ਗਏ।
ਹੂੰ।
ਗਿਣੀ ਕਹੇ ਇਹ।
ਚਾਰ, ਇੱਕ ਆ ਬਾਥਰੂਮ ਦੀ ਹੋ ਗਈ, ਇੱਕ ਆਹ ਹੋ ਗਈ ਦੋ, ਇੱਕ ਆਹ ਹੋ ਗਈ ਤਿੰਨ।
ਹੂੰ ਹੂੰ
ਆਹ ਫਿਰ ਕਿੱਥੇ ਲੈਂਦਾ?
ਹੂੰ, ਇਹ ਅਸੀਂ ਮਗਰ ਅਸੀਂ ਲਾਉਂਦੇ ਨਹੀਂ।
ਇਹ ਮੰਗ ਦਿੰਦਾ ਉਹ।
ਆਹ ਸੀ ਉਹ।
ਆਹ ਅਸੀਂ ਆਹ ਅਸੀਂ ਲਾਉਂਦੇ ਨਹੀਂ।
ਹਾਂ ਹਾਂ, ਇਸੇ ਫਿਰ ਦਿੰਦਾ ਨਾ ਉਹ।
ਉਧਰ ਤਾਂ ਕੀ ਲੋੜ ਹੈ
ਹਾਂ
ਉਧਰ ਫਿਰ ਆਹ ਰੱਖ ਤਾਂ ਲਿਆ ਬਾਹਰ।
ਉਧਰ ਆ ਯਾਰ, ਐਵੇਂ ਦੀ ਕੱਟ ਪਾਉਣ ਦੀ ਕੀ ਲੋੜ ਹੈ ਜਦੋਂ ਆ ਬਾਹਰ ਹੈਗਾ ਆਪਣਾ, ਇੱਧਰ ਹੀ ਬਸ ਐਂ ਆ ਜਾ ਕਰਾਂਗੇ।
ਹਾਂ, ਅੱਛਾ, ਇੱਥੇ ਇੱਥੇ ਲਾਵਾਂਗੇ ਯਾਰ ਨਹੀਂ
ਬਸ ਤਾਂ ਤੁਸੀਂ ਦੇਖੋ ਯਾਰ, ਕੋਈ ਗੱਲ ਨਹੀਂ ਮੰਨ ਲਾ।
ਨਹੀਂ ਨਹੀਂ, ਉਹ ਤਾਂ ਘਟਾਵਾਂਗੇ ਉਹਦਾ ਹੈ- ਉਹ ਉਹ ਹੁਣ ਇੱਥੇ ਜਗਾਠ ਪਾਉਣ ਵਾਲਾ ਇੱਥੇ ਤੱਕ ਵੀ ਮਤਲਬ ਸਿੱਧਾ ਜਾਣ ਨੂੰ ਆਉਂਦਾ ਇਹ।
ਨਹੀਂ, ਹੁਣ ਮੰਨ ਕੇ ਚੱਲ, ਇੱਕ ਤਾਂ ਉਹ ਵਿੰਡੋ ਲੱਗੂਗੀ,
ਫਿਰ ਜਦੋਂ ਜਗਾਠ ਇੱਥੇ ਕੋਲ ਹੀ ਆ।
ਹਾਂ।
ਮੰਨ ਲਾ ਉਹ ਐਂ ਬਣਾਉਣੀ ਹੈ।
ਹੈਂ?
ਕਿਉਂ ਵੀ ਵਿੰਡੋ ਜਿਵੇਂ ਬਣੀ ਹੈ ਕਿ ਇਕੱਲਾ ਸੀਸਾ ਪਾਉਣਾ ਚਾ?
ਕਿਹੜੀ? ਚਵਾਰੇ ਵਾਲੇ ਚ?
ਹਾਂ।
ਉਹਦਾ ਅਗਲਾ ਸੀਸਾ ਹੀ ਪਾਵਾਂਗੇ।
ਇਹਨਾਂ ਹੁਣ ਉਹ ਏਸੀ ਉਸੀ ਲਾਉਂਦੇ ਬੱਗੀ ਉਰਾਂ ਯਾਰ।
ਨਹੀਂ, ਮੇਰੀ ਗੱਲ ਸੁਣ ਵੀ ਵੀ ਇਕੱਲਾ ਸੀਸਾ ਫਿਕਸ ਕਰਾਉਣਾ ਹੈ ਕਿ ਉਹ ਜਿਵੇਂ
ਮਾੜਾ ਜਿਹਾ ਕਰ ਲਾ ਲੈ ਤੂੰ ਵੀ ਇਹਨਾਂ ਨਾਲ।
ਨਾ ਨਾ, ਉਹ ਵੀ ਨਹੀਂ ਕਰਨਾ ਚਵਾਰੇ ਵਾਲਾ।
ਉਹ ਵੀ ਨਹੀਂ ਕਰਨਾ, ਬਸ
ਕੱਲਾ
ਹਾਂ।
ਐਂ ਬਣਾਉਣੀ ਹੈ ਮੱਲਾ।
ਉਹਦੇ ਜੋ ਪਾਈਪ ਜੀ ਨਹੀਂ ਪਵਾਉਣੀ ਯਾਰ ਇਹਨੇ, ਬਸ ਉਹ ਪਾਈਪ ਜੀ ਤੋਂ ਇਹਨੂੰ ਕਹਿੰਦਾ ਅਲਰਜੀ ਹੈ ਥੋੜੀ ਜਿਹੀ।
ਹੂੰ।
ਨਹੀਂ, ਪੈਪ ਤਾਂ ਪੈ ਜੂਗੀ।
ਪੈਪ ਤਾਂ ਪਊਗੀ ਯਾਰ।
ਹੁਣ ਤਾਂ ਪਾਉਣੀ
ਪੈਪ ਤਾਂ
ਪੈਪ ਤਾਂ ਪਾਉਣੀ ਬਣਾ ਤਾਂ ਭੈਣ ਜਲੂਸ ਜਿਹਾ ਨਿਕਲੂ
ਪਊਗੀ, ਹੁਣ ਪਤਾ ਕੀ ਹੈ? ਨਹੀਂ,
ਕੱਲਾ ਸੀਸਾ ਨਹੀਂ ਕੰਮ ਕਰਨਾ,
ਜਮੀ।
ਹੁਣ ਉਹ ਹੋ ਗਿਆ ਨਾ, ਜਿਹੜੀ ਹੁਣ ਆਹ ਬਾਥਰੂਮ ਵਾਲੀ ਹੈ,
ਪੈਪ ਤਾਂ
ਹੂੰ।
ਇਹਦੇ 'ਚ ਵੀ ਹੁਣ ਉਹ ਪੈ ਗਈਆਂ। ਜੇ ਇਹ 'ਚ ਨਾ ਹੁੰਦੀਆਂ ਫੇਰ ਭਾਵੇਂ ਚੱਲ ਜਾਂਦਾ।
ਨਾ, ਉਹ
ਇਹਦਾ ਕਹਿਣ ਦਾ
ਹੁਣ ਉਹਦੇ ਵਾਂਗੂ ਰੱਖਣਾ ਪਊਗਾ, ਹੁਣ ਉਹ
ਪੈਪ ਦਾ ਪਵਾਓ ਹੁਣ ਭੈੜਾ ਲੱਗੂ
ਇਹਦਾ ਕਹਿਣ ਦਾ ਭਾਵ
ਪਾਉਣਗੇ ਪੈਣਗੀਆਂ।
ਮੇਰੇ ਹਿਸਾਬ ਨਾਲ ਤਾਂ ਯਾਰ। ਤੁਸੀਂ ਜੇ ਮੇਰੀ ਗੱਲ ਮੰਨਦੇ ਹੋ, ਇਸ ਤਰ੍ਹਾਂ ਹੀ ਬਣਵਾਓ ਯਾਰ, ਸਿੱਧਾ ਸਿੱਧਾ ਤੁਰਿਆ ਜਾਓ, ਕੰਮ ਵਧੀਆ ਸੋਹਣਾ ਲੱਗੂਗਾ।
ਇਹ ਫਿਰ ਉਹ ਮੰਨਦੇ ਨਹੀਂ।
ਮੈਂ ਤਾਂ ਬਣਾ ਦੂੰਗਾ, ਮੈਨੂੰ ਤਾਂ ਕੋਈ ਦਿੱਕਤ ਨਹੀਂ ਗਾ, ਕਿੰਨੀ ਗੱਲ।
ਨਹੀਂ ਮੰਨ ਬਣਾਉਂਦਾ ਜਿਵੇਂ ਮਰਜ਼ੀ ਬਣਾ ਲੈਣ। ਇਹ ਪਤਾ ਕੀ ਗੱਲ ਹੈ, ਮੇਰੀ ਗੱਲ ਸੁਣ।
ਹਾਂ,
ਹੁਣ ਇੱਥੇ ਇੱਥੇ ਉਹਨੂੰ ਕੂਲਰ ਹੀ ਦਿੱਤੀ ਇੱਥੇ। ਇੱਕ ਮਿੰਟ, ਜੇ ਹੁਣ ਇਹਦੇ ਉਹ ਕਰਤਾ ਫਿਰ ਤੇ ਕੋਈ ਕੂਲਰ ਕਲਰ ਤਾਂ ਉਹ ਨਹੀਂ ਹੁੰਦਾ ਗਾ।
ਕੂਲਰ ਤਾਂ ਉਧਰ ਲੱਗਦਾ ਵੀ ਨਹੀਂ।
ਨਾ ਏਸੀ ਲੱਗੇ ਇੱਥੇ ਇਹਦੇ ਚ।
ਕਿਉਂ ਲੱਗਦਾ ਕਿਉਂ ਨਹੀਂ ਏਸੀ?
ਹਾਂ।
ਏਸੀ ਇਹਦੇ ਚ ਕਿੱਥੇ ਦਿੱਤੀ
ਏਸੀ ਵਾਲੀ ਇਹ 'ਚ ਲੱਗੂਗਾ ਏਸੀ।
ਇਸ ਵਿੰਡੋ ਇਹਨਾਂ ਦਾ ਰਹੇ।
ਹੈਂ?
ਇਹ ਬਾਈ ਮੂਹਰੇ
ਏਸੀ ਵਾਲੀ ਆਪਾਂ ਦੂਜਾ ਲਾਉਣੀ ਨਹੀਂ ਆਪਾਂ ਵਿੰਡੋ ਵਾਲਾ।
ਦੂਜਾ ਸਵਿੱਟ ਲਾਉਣਾ ਹੈ,
ਹਾਂ,
ਅੱਛਾ,
ਸਵਿੱਟ ਤਾਂ ਲੱਗ ਗਈ ਫਿਰ ਤਾਂ ਕੋਈ ਗੱਲ ਨਹੀਂ, ਉਹ ਉਹ ਉਹਦਾ ਕੋਈ ਡੱਕਾ ਨਹੀਂ ਗਾ।
ਫਿਰ ਉਹੀ ਤਾਂ ਤੈਨੂੰ ਕਹੀ ਜਾਂਦਾ ਮੈਂ। ਵਿੰਡੋ ਵਾਲਾ ਤਾਂ ਏਸੀ ਲੱਗਦੇ ਨਹੀਂ ਇਹਦੇ 'ਚ।
ਉਹ ਫਿਰ ਉਹ
ਉਹ ਤਾਂ ਆਹ ਦਿੱਤੀ ਉਹਨੇ, ਆਹ ਦਿੱਤੀ ਉਹਨੇ ਯਾਰ ਮੂਹਰੇ
ਕੰਧ ਵਾਲਾ ਲਾਉਣਾ, ਕੰਧ ਵਾਲਾ।
ਜਿਹੜੀ ਆ ਫਿਰ ਮੂਹਰੇ ਤਾਂ ਉਹੀ ਚੀਜ਼ ਆ ਗਈ ਨਾ।
ਤਾਂ। ਹਾਂ ਹਾਂ, ਸਾਢੇ ਪੰਜ ਫੁੱਟ ਛੱਡ ਕੇ ਆਪਣਾ ਤੇ ਚਗਾਠ ਕਿੰਨੀ ਲੱਗੂ?
ਛੇ ਬਾਈ ਉਹੀ ਆ ਗਈ ਯਾਰ, ਛੇ ਬਾਈ ਸਾਢੇ ਪੰਜ ਆ ਤਾਂ ਉਹੀ ਦਿੰਦਾ ਵਿੰਡੋ ਤਾਂ
ਆਪਣਾ ਗਿਆਰਾਂ ਦਿੱਤੀ ਉਹਦੇ।
ਕਿਹੜਾ?
ਉਹੀ ਦਿੰਦਾ ਮਤਲਬ।
ਚਗਾਠ ਵੀ ਉੱਥੇ ਦਿੱਤੀ ਹੋਈ ਇੱਕ ਮੂਹਰੇ।
ਹਾਂ ਹਾਂ,
ਚਗਾਠ ਕਿੰਨੀ ਦਿੱਤੀ ਉਹਨੇ? ਦੀ ਦੋ
ਤਿੰਨ ਦੀ ਦਿੱਤੀ ਹੋ ਬਾਈ।
ਸਵਾ ਤਿੰਨ ਆਹ ਦਿੱਤੀ ਆ ਉਹਨੇ,
ਆ ਸਵਾ ਤਿੰਨ ਦਿੰਦਾ ਉਹ
ਆ ਫਿਰ ਸਵਾ ਤਿੰਨ ਹੋ ਗਿਆ।
ਡਬਲ ਬਦਾਮ ਦੀ।
ਸਵਾ ਤਿੰਨ। ਹਾਂ, ਡਬਲ ਪਲਾਮ ਦੀ ਸਵਾ ਤਿੰਨ ਦੀ ਆ ਤੇ ਇੱਕ ਆਹ ਦੋ ਛੇ ਦੀ ਆ ਬਾਥਰੂਮ ਦੀ ਤੇ ਇੱਕ ਆਹ ਤਿੰਨ ਛੇ ਦੀ ਆ।
ਹੂੰ ਹੂੰ ਇੱਕ ਮਿੰਟ ਖੜ੍ਹ ਯਾਰ, ਹੁਣ ਸਵਾ ਤਿੰਨ ਇੱਕ ਡਬਲ ਬਣਾ ਦਿੰਦਾ,
ਹੂੰ, ਫਿਰ ਆਪਾਂ ਇਹ ਐਂ ਕਰਦੇ ਹਾਂ, ਆਪਣਾ ਦੋਨੇ ਸਵਾ ਤਿੰਨ ਦੇ ਲਾ ਦਿੰਦੇ ਹਾਂ, ਅੰਦਰਲੇ ਪਾਸੇ ਵੀ ਸਵਾ ਤਿੰਨ ਦੀ ਲਾ ਦਿੰਦੇ ਹਾਂ।
ਬਾਹਰਲੀ ਕਿੰਨੀ ਦਿਖਾਉਂਦਾ ਇਹ?
ਸਵਾ ਤਿੰਨ,
ਤੇ ਦੂਜੀ ਇੱਕ ਦੂਜੀ ਕਿੰਨੀ ਦਿਖਾ?
ਇੱਕ ਸਾਢੇ ਤਿੰਨ ਦਿੰਦਾ, ਸਾਢੇ ਤਿੰਨ।
ਦੂਜੀ ਸਾਢੇ ਤਿੰਨ।
ਫਿਰ ਸਵਾ ਨਹੀਂ ਲਾ ਦੇ, ਇੱਕੋ ਜਿਹੀ ਲਾ ਦੇ ਦੋਨੇ।
ਇੱਕੋ ਹੀ
ਉਹ ਬਾਹਲੀ ਵੱਡੀ ਦਾ ਲੋੜ ਨਹੀਂ
ਕਿਵੇਂ ਸਵਾਲੀਆਂ?
ਹੈ।
ਉੱਤੇ ਯਾਰ ਚਗਾਠਾਂ ਦੀ।
ਕਿਵੇਂ ਕਿਵੇਂ ਮੈਨੂੰ ਦੱਸੇ।
ਇਹ ਤੈਨੂੰ ਐਂ ਦੱਸਦਾ, ਜਿਹੜਾ ਇੱਥੇ ਬਾਹਰ ਆਊਗਾ ਪੋਰਚ ਜਿਹੇ ਚ,
ਚੱਲ ਤਿੰਨ ਤਿੰਨ ਸੌ ਤੂੰ ਬਹਿ ਜਾ ਇੱਥੇ ਨੀ, ਮੈਂ ਠੰਡੇ ਮੱਥੇ
ਮੈਂ ਬੈਠੇ ਹੀ ਆ ਮੈਂ।
ਉਹ ਜਿਵੇਂ ਆਹ ਜਗਾਠ ਨਹੀਂ ਵੱਡੀ, ਆਹ ਜਗਾਠ ਹੈ ਜਿਵੇਂ ਐਂ ਆਊਗੀ ਉਹ।
ਜਿਹੜੀ ਉਹ ਮੂਹਰੇ ਚਗਾਠ ਦਿੰਦਾ ਗਾ।
ਉਹ ਵਿੰਡੋ ਨਾਲ ਹੁੰਦਾ,
ਠੀਕ ਹੈ। ਹੈਂ?
ਨਾ,
ਵਿੰਡੋ ਨਾਲ ਹੁੰਦਾ।
ਨਾ, ਬਿੰਦੂ ਨਾਲ ਅੱਡ ਹੈ,
ਹਾਂ,
ਅੱਡਾ ਇਹ ਤਾਂ।
ਕੌਲਾ ਲਾ ਕੇ ਅੱਡ ਹੈ।
ਨਹੀਂ, ਇਹ ਵੱਡਾ ਬਾਹਰ ਆਊ ਇੱਥੇ ਉਹਦੇ ਵਾਂਗੂ ਤਾਹਾਂ।
ਹਾਂ, ਮੇਨ ਮੇਨ ਬਾਰ ਆ।
ਕਿਹਦੇ
ਆਹਾ, ਤਾਹਾਂ
ਹਾਂ, ਮੇਨ ਬਾਰ।
ਤਾਂ ਤਾਂ ਆਊਗਾ ਆਊਗਾ ਇੱਕ ਤਾਂ ਇੱਕ ਤਾਂ ਇੱਧਰ ਆਊਗੀ।
ਵੱਡਾ ਹੀ ਆਊਗਾ ਹੈਂ।
ਛੋਟਾ ਲਵਾ ਲਾ ਭਾਵੇਂ ਵੱਡਾ ਲਵਾ ਲਾ, ਇਹਨਾਂ ਕਹਿੰਦਾ ਉਹ ਤੈਨੂੰ ਦੱਸਦੇ ਆ।
ਵੱਡਾ ਕਿਵੇਂ? ਇਹ ਤਾਂ ਉਹਨੇ ਸਾਢੇ ਤਿੰਨ ਦਿੱਤੀ।
ਜਿਵੇਂ ਆਹ ਆਹ ਕਹਿਣਾ ਤੂੰ।
ਇਹ ਤਾਂ ਬਈ ਮੈਂ ਦੱਸਦਾ ਗੱਲ, ਜਿਹੜਾ ਥੱਲੜਾ ਪੋਰਸ਼ਨ ਇਹ ਤਾਂ ਹੈਗੀ ਚਾਰ ਫੁੱਟੀ ਚਗਾਠ ਆਪਣੇ ਆਹ ਤਾਂ ਉੱਪਰ ਇੰਨਾ ਕੋਈ ਸਮਾਨ ਨਹੀਂ ਚੜ੍ਹਦਾ ਵੱਡਾ,
ਹਾਂ, ਇਹ ਤਾਂ ਹਾਂ ਉੱਤੇ ਲਾਊਗਾ ਸਾਢੇ ਤਿੰਨ ਫੁੱਟੀ ਆ।
ਹਾਂ,
ਸਾ
ਉੱਪਰ ਚੌੜੀ ਵਾਲੀ ਵਾਰ ਦੀ ਲੋੜ ਨਹੀਂ
ਮੈਂ ਵੀ ਇਹੀ ਕਹਿੰਦਾ ਵੀ ਉੱਥੇ ਛੋਟੀ
ਇਹਦਾ ਕਹਿਣ ਦਾ
ਪੈਂਦੀ।
ਲਵਾਵਾਂਗੇ।
ਭਾਵ ਹੈ ਆ ਤਾਂ ਹੁਣ ਵੀ ਇੱਥੋਂ ਆਪਾਂ ਵੀ ਸਮਾਨ ਲੰਘਾਵਾਂਗੇ ਅੰਦਰ
ਉਹ ਲਵਾਉਣੀ ਉਹ ਦਸ ਇੰਚੀ ਲਵਾ ਲਈ ਚੌੜੀ, ਉਹ
ਮੈਂ ਸਮਝ ਗਿਆ ਵੀ ਇਹਦੇ ਵਾਂਗੂ
ਡਿੱਕਾ ਆਊਗਾ।
ਤੇਰੀ ਚੁਆਇਸ ਹੈ।
ਲੱਗੂ ਤਾਂ ਹਾਂ, ਇਹਦੇ ਵਾਂਗੂ ਲਵਾਉਣੀ ਆ ਬਸ ਫਿਰ।
ਹਾਂ ਬਸ
ਸਹੀ ਤਾਂ ਹੈ।
ਹਾਂ ਹਾਂ,
ਸਾਢੇ ਤਿੰਨ ਲਾ ਦੇ ਯਾਰ, ਸਾਢੇ ਤਿੰਨ ਲਾ ਦੇ।
ਜਾਲੀ ਜੂਲੀ ਜਿਹੀ ਲਵਾ ਲਾਂਗੇ।
ਆਹੀ ਲੱਗੂ, ਆਹੀ ਜਗਾਠ।
ਜਾਲੀ ਜੂਲੀ ਤਾਂ ਇ- ਇ- ਇੱਧਰ ਤਾਂ ਕੋਈ ਜਾਲੀ ਜੂਲੀ ਨਹੀਂ ਲੱਗਦੀ ਇੱਧਰ ਤੱਕ।
ਤਾਹਾਂ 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 ਤਾਂ ਜਾਲੀ ਲਾਵਾਂਗੇ।
ਤਾਂ
ਉੱਧਰ ਲੱਗੂ,
ਕਿਉਂ?
ਕਿਹੜੇ ਤੇ ਇੱਧਰ ਬ- ਜਿਹੜਾ ਇੱਧਰ ਲੱਗੂ ਤੇ ਲੱਗੂ, ਜਿਹੜਾ ਇੱਥੇ ਬ- ਕਮਰੇ ਚ ਉਹ ਤਾਂ ਲੱਗਦੀ।
ਉੱਪਰ ਲੱਗੂ। ਇਹਦੀ ਨੀ ਲੋੜ ਯਾਰ,
ਉਹ 'ਚ ਨਹੀਂ, ਜਿਹੜਾ ਤਾਹਾਂ ਚੜਾਵਾਂਗੇ ਚਵਾਰੇ ਚੋਂ ਨਿਕਲਾਂਗੇ ਬਾਹਰ, ਉਹ 'ਚ ਜਾਲੀ ਲਾਜ਼ਮੀ ਲਵਾਵਾਂਗੇ।
ਹਾਂ ਹਾਂ, ਉਹ ਤੇ ਲੱਗੂ, ਉਹ ਤਾਂ ਲੱਗੂ ਜਾਲੀ ਵਾਲਾ ਪੱਲਾ
ਉਹ ਤਾਂ ਲੱਗੂ,
ਬਸ
ਆ ਦੇ ਦਿੱਤਾ ਹੋਇਆ ਉਹਨੂੰ ਡਬਲ
ਡਬਲ ਨਾਮ ਦੀ ਲੱਗ ਗਈ ਨਾ ਬਈ।
ਬਸ ਠੀਕ ਹੈ, ਹਾਂ ਉਹੀ ਕਹਿਣਾ।
ਪਲਾਮ ਦਾ।
ਉਸ ਕਹਿੰਦੇ ਸਾਢੇ ਤਿੰਨ ਕਹਿੰਦੇ ਹੁਣ
ਹਾਂ,
ਕਿਹੜੀ ਵਾਲੀ?
ਡਬਲ
ਜਾਲੀ
ਪੱਲਾ ਕੀ ਹੁੰਦਾ, ਡਬਲ
ਬਾਰ
ਵਾਲਾ ਪੱਲਾ ਹੁੰਦਾ ਯਾਰ।
ਪਤਾ ਹੁੰਦਾ ਯਾਰ।
ਕੱਲੀ ਜਾਲੀ ਵਾਲਾ, ਉਹ ਜਾਲੀ ਖੁੱਲ੍ਹ ਜਾਂਦੀ।
ਹੁਣ ਸਾਢੇ ਤਿੰਨ ਨਾਲ ਕਰਦੀਆਂ ਦੋਨੇ।
ਫਿਰ ਉਹ ਤਾਂ ਸਵਾ ਤਿੰਨ ਹੀ ਲੱਗੂ। ਹੁਣ ਤੈਨੂੰ ਮੈਂ ਦੱਸਦਾ, ਸਵਾ ਤਿੰਨ ਤਾਂ ਆਪਣੀ ਹੋ ਗਈ ਚੁਗਾਠ, ਠੀਕ ਹੈ, ਤੇ
ਹਾਂ।
ਛੇ ਫੁੱਟ ਹੋ ਗਈ ਵਿੰਡੋ ਯਾਰ।
ਛੇ ਫੁੱਟ ਹੋ ਗਈ ਵਿੰਡੋ, ਕਿੰਨਾ ਹੋ ਗਿਆ? ਸਵਾ ਤ-
ਛੇ ਤਿੰਨ ਨੌ,
ਨੌ।
ਸਵਾ ਸਵਾ ਨੌ, ਕਿੰਨਾ
ਸਵਾ ਨੌ ਹੋ ਗਿਆ।
ਹਾਂ।
ਬਚ ਗਿਆ ਪਿੱਛੇ ਗਿਆਰਾਂ ਚੋਂ?
ਸਵਾ ਨੌ।
ਪੌਣੇ ਦੋ ਫੁੱਟ ਦਾ ਕੌਲਾ।
ਪੌਣੇ ਵੱਜ ਗਿਆ, ਹਾਂ।
ਹਾਂ, ਫਿਰ ਕੌਲਾ ਲੱਗੂ ਜੀ ਬਸ।
ਸਿੱਧੇ ਹੀ ਫਿਰ
ਬਾਰੀ ਮੰਨ ਕੇ ਚੱਲ।
ਸਿੱਧੇ ਨਹੀਂ ਲੱਗਦੀ ਬਾਈ ਵਿੰਡੋ, ਸਿੱਧਾ ਫਰਕ ਪਊਗਾ,
ਫ- ਫਰਕ ਪਊਗਾ ਹੈਂ?
ਕਿਵੇਂ?
ਸਾਈਡ ਤੇ ਜਾਊਗੀ।
ਇਹਦਾ ਇਹਦਾ ਇੱਧਰ ਜਾਊਗੀ, ਕੰਧ ਦੇ ਨਾਲ ਲੱਗੂਗੀ, ਫਿਰ ਇੱਧਰ ਬਾਹਰ ਵੀ ਲੱਗੂਗਾ ਨਾ।
ਨਾਲ ਕਰਕੇ ਲਾਓਗੇ ਯਾਰ? ਅੱਛਾ, ਕੰਧ ਨਾਲ ਲਾਓਗੇ।
ਇੱਧਰ ਚਗਾਠ, ਇੱਥੇ ਚਗਾਠ ਹੋਊਗੀ।
ਅੱਛਾ, ਇੱਥੇ ਜਦੋਂ ਚੁਗਾਠ ਆ ਗਈ ਫਿਰ ਜੇ ਹੁਣ ਇਹ ਥਾਂ ਥੋੜਾ ਰਹਿ ਗਿਆ, ਫਿਰ ਆ ਤੁਹਾਡਾ ਪੰਤਾਲਾ ਜਾਂ ਤਾਹਾਂ ਵਾਲਾ ਫਿਰ ਵਿੱਚ।
ਅੱਛਾ, ਇੱਥੇ ਲਾਓਗੇ। ਹਾਂ,
ਪੰਤਾਲ ਸੌ ਤੀਹ ਪਾਤੀ ਨਾ ਉਹਨੇ।
ਇਹ ਨਾਲ ਲੱਗ ਗਈ ਨਾ ਉੱਥੇ।
ਉਹ ਤਾਂ ਮੁੜ ਜੂਗਾ ਕਹਿੰਦਾ।
ਹਾਂ, ਤੀਹ ਪਾਤੀ ਉਹਨੇ।
ਮਿਲ ਲਾ ਤੂੰ ਮਾਰ ਕੇ ਯਾਰ, ਕੋਈ ਨਹੀਂ, ਦੋ ਮਿੰਟ ਲਾ ਕੇ
ਬਸ ਆਪਦਾ ਦੇਖ ਲਓ ਭਾਈ, ਫੇਰ ਨਾ
ਪੁੱਛ ਲਾ ਉਹਨੂੰ।
ਤੇ ਜਗਾੜ ਘੱਟ ਕਰਦੇ, ਘੱਟ ਵੀ ਹੋ ਜੂ, ਕੋਈ ਗੱਲ ਨਹੀਂ।
ਮੁੜ ਕੇ ਆਖੀ ਜਾ। ਹੁਣ ਤਾਂ ਦੋ ਇੰਚੀ ਸੂਤ ਚਾਰ ਘੱਟ ਵੀ ਸਕਦੀ ਹੈ, ਮੁੜ ਕੇ ਉੱਤੇ ਜਾ ਕੇ ਫਿਰ।
ਹਾਂ, ਉਹ ਮੈਂ ਤਿੰਨ ਇੰਚੀ ਘੱਟ ਦੇ ਯਾਰ, ਉੱਪਰ ਵਾਲੀ ਵੱਡੀ ਜਗਾੜ ਦੀ ਚੌੜੀ ਦੀ ਲੋੜ ਨਹੀਂ ਪੈਂਦੀ ਨਹੀਂ।
ਹਾਂ, ਮੁੜ ਕੇ ਫਿਰ ਤੁਸੀਂ ਆਖੀ ਜਾਓਗੇ ਆਹ ਵਿੱਚ ਫਸ ਗਿਆ ਪੱਲਾ।
ਆਹ ਨਾ ਲੱਗੀ ਫੇਰ ਔਖਾ ਹੋ ਜਾਊਗਾ।
ਨਹੀਂ ਨਹੀਂ ਨਹੀਂ, ਕੰਮ ਤਾਂ ਜਿਹੜਾ ਪਹਿਲਾਂ ਹੋ ਜੇ ਲੋਟ ਆ।
ਘਟਾਉਣੀ ਪਊ ਯਾਰ ਇਹ।
ਹਾਂ, ਕਿੰਨੇ
ਘਟੂ ਘਟੂਗੀ
ਸਵਾ ਤਿੰਨ
ਇੱਕ ਮਿੰਟ, ਜਗ੍ਹਾ ਕਿੰਨੀ ਸਾਰੀ ਹੈ?
ਘਟੂਗੀ ਗਿਆਰਾਂ ਫੁੱਟ ਹੈ।
ਗਿਆਰਾਂ ਫੁੱਟ ਜਗ੍ਹਾ ਹੈ ਮੰਨ ਲਓ।
ਗਿਆਰਾਂ ਹੀ ਆ ਵਿੱਚੋਂ ਗਿਆਰਾਂ।
ਗਿਆਰਾਂ ਜਦੋਂ ਤੂੰ ਆ।
ਗਿਆਰਾਂ ਦੇ ਆਪਾਂ ਸਵਾ ਤਿੰਨ ਫੁੱਟ ਜਗਾੜ ਵੀ ਲਾਉਣੇ ਆ ਮੰਨ ਲਾ।
ਤੇ ਗਿਆਰਾਂ ਵਿੱਚੋਂ ਆਪਣੀ ਸਵਾ ਤਿੰਨ ਸਵਾ ਤਿੰਨ ਆਪਣੀ ਚੁਗਾਠ ਆ ਗਈ।
ਹਾਂ,
ਹਾਂ, ਜੇ ਤਿੰਨ ਫੁੱਟ ਜਗਾੜ ਲਾਉਣੇ ਆਪਾਂ ਫੇਰ ਅਸੀਂ ਤਾਂ ਨੌ ਫੁੱਟ ਜਗ੍ਹਾ ਲੈਂਦਾ ਮੰਨ ਲਾ।
ਤੇ ਛੇ ਆ ਆ ਗਈ। ਹਾਂ ਹਾਂ, ਤੇ ਫਿਰ ਉਹਦੇ ਵਿੱਚ ਆਪਾਂ ਗੈਪ ਵੀ ਦੇਣਾ, ਕੋਈ ਕੌਲਾ ਕੂਲਾ ਵੀ ਦੇਣਾਗਾ। ਹੁਣ
ਕੋਈ ਤਾਂ ਦੇਣਾ।
ਨੌ ਫੁੱਟ ਜੇ ਤੁਸੀਂ ਤਿੰਨ ਫੁੱਟ ਜਗਾੜ ਲਾਉਂਗੇ ਨਾ, ਨੌ ਫੁੱਟ ਦਾ ਨਗ ਲੈ ਜਾਣਗੇ ਜਗ੍ਹਾ,
ਨਾਲ ਤਾਂ ਲੱਗ। ਹੂੰ।
ਹਾਂ, ਪੌਣੇ ਦੋ ਫੁੱਟ ਬਚ ਗਿਆ ਫਿਰ, ਪੌਣੇ ਦੋ ਫੁੱਟ ਬਚ ਗਿਆ।
ਮੰਨ ਕੇ ਚੱਲ। ਹੈਂ, ਪੌਣੇ ਦੋ ਫੁੱਟ ਵੱਜ ਗਏ ਫਿਰ। ਹਾਂ।